ਭਾਈ ਦਲਜੀਤ ਸਿੰਘ ਬਿੱਟੂ, ਉਹਨਾਂ ਨਾਲ ਗੱਲਬਾਤ ਹੁੰਦੀ ਹੈ ਕਦੇ ਹੁਣ? ਪਹਿਲਾਂ ਪੰਚ ਪ੍ਰਧਾਨੀ ਬਣਾਈ ਸੀ ਉਹਨਾਂ ਨੇ।
ਨਹੀਂ, ਅਸੀਂ ਨਹੀਂ ਨਹੀਂ ਜਦ ਦੀ ਉਹਨਾਂ ਨੇ ਪਾਰਟੀ ਛੱਡੀ, ਅਸੀਂ ਨਹੀਂ ਗੱਲ ਕੀਤੀ ਹੈਗੀ। ਉਹ ਵਿੱਚ ਆ ਕੇ ਤੋੜਨਾ ਚਾਹੁੰਦੇ ਸੀ ਪਾਰਟੀ ਨੂੰ, ਫਿਰ ਅਸੀਂ ਉਹਨਾਂ ਨੂੰ ਕੱਢ ਦਿੱਤਾ ਸੀਗਾ।
ਕਾਰਨ ਕੀ ਰਹੇ ਪਾਰਟੀ ਚੋਂ ਕੱਢਣ ਦੇ?
ਉਹ ਪਾਰਟੀ ਦੇ ਪ੍ਰਧਾਨ ਬਣਾਉਣਾ ਚਾਹੁੰਦੇ ਸੀਗੇ ਕਿ ਅਸੀਂ ਪਾਰਟੀ ਚਲਾਈਏ, ਬਣਾਈ ਅਸੀਂ ਹੈ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸੋਚ ਤੇ। ਉਹ ਕਹਿੰਦੇ ਸੀਗੇ ਕਿ ਖਾਲਿਸਤਾਨ ਦੀ ਗੱਲ ਨਾ ਕਰੋ।
ਭਾਈ ਦਲਜੀਤ ਸਿੰਘ ਬਿੱਟੂ,
ਹਾਂ, ਲੁਧਿਆਣੇ ਦੀ ਜਿਹੜੀ ਐਗਜ਼ੈਕਟਿਵ ਮੀਟਿੰਗ ਹੋਈ ਸੀ, ਉਹਦੇ 'ਚ ਖਾਸ ਉਹਨੇ ਕਿਹਾ ਸੀਗਾ ਕਿ ਖਾਲਿਸਤਾਨ ਦੀ ਗੱਲ ਨਾ ਕਰਿਆ ਕਰੀਏ। ਇਹ ਸਾਡੇ ਲਈ ਬਹੁਤ ਮੁਸ਼ਕਲ ਸੀ।
ਪਰ ਉਹ ਲਗਾਤਾਰ ਹੁਣ ਕਿਤਾਬਾਂ ਛਾਪ ਰਹੇ ਨੇ, ਖਾੜਕੂ ਸੰਘਰਸ਼ ਦੀ ਸਾਖੀ ਉਹਦੇ ਵਿੱਚ ਲਿਖ ਰਹੇ ਨੇ ਸਾਰਾ ਕੁਝ।
ਆਖਿਰ ਉਹ ਲਿਖੀ ਜਾਣ, ਪਰ ਇਹ ਮੇਰਾ ਮਤਲਬ ਉਹ ਉਸ ਵੇਲੇ ਤਾਂ ਕਹਿੰਦੇ ਸੀ ਖਾਲਿਸਤਾਨ ਛੱਡ ਜੀ, ਜਦੋਂ ਸਾਡੇ ਕੋਲੇ ਆਏ ਹੈ ਤੇ ਫਿਰ ਖਾਲਿਸਤਾਨ ਦੀ ਸੋਚ ਨੂੰ ਮਾਰਨ ਦੇ ਲਈ ਆਏ ਸੀਗੇ। ਖਾਲਿਸਤਾਨ ਤੋਂ ਬਗੈਰ ਕਿਵੇਂ ਲੜਾਈ ਹੋਊਗੀ? ਇੰਨਾ ਜ਼ਬਰ ਝੱਲ ਕੇ ਇੰਨੇ ਤੁਸੀਂ ਬੰਦੇ ਮਾਰਤੇ, ਸਾਰਾ ਕੁਝ ਮਾਰਤਾ। ਫੈਡਰੇਸ਼ਨ ਦੇ ਮੁਖੀ ਸੀਗੇ ਸੰਧੂ ਸਾਹਿਬ, ਉਹਨਾਂ ਨੂੰ ਵੀ ਤਾਂ ਇਹਨਾਂ ਨੇ ਮਰਵਾਇਆ।